ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਕਾਰ ਆ ਜੀ ਵਿਕਾਊ, ਠੀਕ ਹੈ ਜੀ, 2015 ਮਾਡਲ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਘਰੇਲੂ ਗੱਡੀ ਆ ਭਰਾ, ਨਾਮ ਨੂਮ ਹੈਗੀ ਆ, ਬੀਮਾ ਪ੍ਰਦੂਸ਼ਣ ਗੇਅਰ ਗੂਰ ਦੀ ਓਕੇ ਆ। ਲਓ ਜੀ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਜੱਗਾ ਵੀਰੇ ਮੇਰਾ ਨਾਮ ਜੱਗਾ।
ਠੀਕ ਹੈ, ਪਿੰਡ?
ਜੱਗਾ ਖਾਨ।
ਠੀਕ ਹੈ ਜੀ, ਪਿੰਡ?
ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਕਿਹੜਾ ਮਾਡਲ ਕਾਰ ਆ ਵੀਰੇ?
ਇਹ i10 grand ਹੈ ਵੀਰੇ Hyundai ਦੀ।
ਅੱਛਾ ਜੀ।
2015 ਮਾਡਲ ਹੈ।
ਠੀਕ ਹੈ ਜੀ।
ਬਠਿੰਡਾ ਨੰਬਰ ਲੱਗਿਆ ਹੋਇਆ, ਮੇਰੇ ਨਾਂ ਗਿਆ ਸੀ।
ਠੀਕ ਹੈ, ਰੇਟ ਭਰਾ ਜਾਇਜ਼ ਆ?
ਰੇਟ ਇਹਦਾ ਜਮਾ ਬਸ ਜੀ ਜਾਇਜ਼ 2.25 ਲੱਖ ਦੀ ਦੇ ਦਾਂਗੇ ਜੀ ਆਪਾਂ ਇਹ।
ਠੀਕ ਹੈ ਜੀ।
ਮਾਣ ਤਾਣ ਮਾੜਾ ਮੋਟਾ ਕਰ ਦਾਂਗੇ ਚਲੋ।
ਆਪਣੇ ਨਾਮ ਆ?
ਹਾਂ, ਮੇਰੇ ਨਾਂ ਜੀ।
ਬੀਮਾ ਪ੍ਰਦੂਸ਼ਣ?
ਪ੍ਰਦੂਸ਼ਣ ਹੈਗਾ, ਬੀਮਾ ਹੁਣ ਖਤਮ ਹੋ ਗਿਆ ਸੀ।
ਠੀਕ ਹੈ ਜੀ। ਤੇ ਲਓ ਭਰਾ ਚੈੱਕ ਕਰ ਸਕਦੇ ਹੋ। ਪਹਿਲਾਂ ਫਿਰ ਆਪਾਂ ਤੁਹਾਨੂੰ ਸਟਾਰਟ ਟੂਰ ਵੀ ਕਰਕੇ ਵਿਖਾਵਾਂਗੇ ਤੇ ਟਾਇਰ ਟੂਰ ਦੀ ਲੁੱਕ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਅੰਦਰੋਂ LED ਲੱਗੀ ਹੋਈ।
ਸਾਰੇ ਰੀਜਨਲ ਆ ਵੀਰੇ।
ਹਾਂਜੀ,
ਸਾਰੇ ਰੀਜਨਲ ਆ, ਏਸੀ ਵਗੈਰਾ ਪੂਰਾ ਚਿਲਡ ਆ।
ਠੀਕ ਹੈ ਜੀ। ਲਓ ਭਰਾ,
ਇੰਜਨ ਗੇਅਰ ਕਲੱਚ ਵਗੈਰਾ ਸਾਰੇ ਹਰੇਕ ਚੀਜ਼ ਦੀ ਓਕੇ ਆ ਗੱਡੀ।
ਤੇ ਐਵਰੇਜ ਵੀਰੇ ਜੀ ਬਾਈ ਦੀ?
ਐਵਰੇਜ ਤਾਂ ਬਾਈ ਇਹਦੀ ਸੀਐਨਜੀ ਦੇ ਬਰਾਬਰ ਹੀ ਪੈ ਜਾਂਦੀ ਆ, 25 ਪਲੱਸ ਪੈ ਜਾਂਦੀ ਐਵਰੇਜ ਤਾਂ।
25 ਪਲੱਸ। ਲਓ ਭਰਾ, ਹੋਂਡਾ ਜੀ ਵਾਲੀ ਕਾਰ ਆ ਤੇ ਚੈੱਕ ਕਰ ਸਕਦੇ ਹੋ।
ਐਵਰੇਜ ਬਹੁਤ ਜ਼ਿਆਦਾ ਹੈਗੀ। ਚਲਾਉਣ ਚਲਾਉਣ ਚ ਪੂਰੀ ਓਕੇ ਆ ਗੱਡੀ।
ਠੀਕ ਹੈ ਜੀ। ਚਲਾਉਣ ਚਲੂਣ ਚ ਬਾਈ ਕਹਿੰਦਾ ਓਕੇ ਆ ਹੋਂਡਾ ਜੀ ਵਾਲਿਆਂ ਦੀ।
ਕਿਤੋਂ ਗਲੀ ਸੜੀ ਨਹੀਂ, ਫਰਸ਼ ਥੱਲੇ ਤੋਂ ਚਾਹੇ ਦੇਖ ਲੈ ਕੋਈ, ਜਮਾ ਓਕੇ ਆ ਗੱਡੀ ਸਾਰਾ ਕੁਝ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਸਾਰੀ ਰੀਜਨ ਵਾਲਾ।
ਹਾਂ, ਸਾਰੀ ਰੀਜਨਲ ਆ ਜਮਾ ਪਈ।
ਠੀਕ ਹੈ, ਠੀਕ। ਲੋ ਭਰਾ ਚੈੱਕ ਕਰ ਸਕਦੇ ਹੋ, ਘਰੇਲੂ ਕਾਰ ਆ ਬਾਈ ਕੋਲ। ਲੋ ਜੀ, ਇਧਰਲੀ ਸਾਈਡ ਵੀ ਚੈੱਕ ਕਰਾ ਦਿੰਦੇ ਆਪਾਂ ਤੁਹਾਨੂੰ। ਉਹਨਾਂ ਟਾਇਰ ਚੈੱਕ ਕਰ ਸਕਦੇ ਹੋ। ਲੋ ਜੀ, ਆ ਮੂਰਲਾ ਫਰੰਟ ਆ ਗਿਆ ਟਾਇਰ, ਇਧਰਲੀ ਸਾਈਡ।
ਬੋਰਨਟ ਵੀ ਚੱਕ ਕੇ ਦਿਖਾ ਦਿੰਦੇ, ਅੰਦਰੋਂ ਦਿਖਾ ਦਿਓ।
ਹਾਂਜੀ ਹਾਂਜੀ, ਬੋਨਟ ਵੀ ਚੈੱਕ। ਲਓ ਜੀ, ਚੈੱਕ ਕਰ ਸਕਦੇ ਹੋ ਕੰਡੀਸ਼ਨ। ਲਓ ਜੀ ਬਾਈ, ਮਾੜਾ ਸਟਾਰਟ ਕਰੋ ਇਹਨੂੰ, ਸਟਾਰਟ ਕਰਨਾ।
ਹਾਂ, ਸਟਾਰਟ ਕਰ।
ਲਓ ਜੀ, ਚੈੱਕ ਕਰ ਸਕਦੇ ਹੋ, ਨਵੀਂ ਬੈਟਰੀ ਐਮ ਆਰ ਔਨ ਦੀ। ਕਿ ਦੂਜੀ ਕਿਹੜੀ ਹੈ ਜ਼ੈਡ ਈ?
ਬੈਟਰੀ ਤਾਂ 2 ਮਹੀਨੇ ਹੋਏ ਬਈ ਟਰਾਈ ਨੂੰ,
2 ਮਹੀਨੇ ਹੋਏ ਤੇਰਾ ਇਹਨੂੰ। ਠੀਕ ਹੈ, ਲਓ ਸਟਾਰਟ ਕਰਕੇ ਫਰੰਟ ਪੱਤੀ ਦੇਖ ਸਕਦੇ ਹੋ ਜੀ, ਬੋਰਡ ਆ ਬੋਨਟ।
ਕਿਤੇ ਕੋਈ ਜਰਨੀ ਵਗੈਰਾ ਕੁਛ ਨਹੀਂ ਹੈਗਾ।
ਸਾਊਂਡ ਚੈੱਕ ਕਰ ਸਕਦੇ ਹੋ ਗੱਡੀ ਦਾ। ਲਓ ਜੀ, ਸਾਊਂਡ ਚੈੱਕ ਕਰ ਸਕਦੇ ਹੋ। ਲਓ ਜੀ, ਕਰ ਦੋ ਬੰਦ ਬਈ ਯਾਰ। ਏਸੀ ਉਸੀ ਓਕੇ ਆ, ਡਨ ਆ, ਠੀਕ ਹੈ ਨਾ?
LCD ਲੱਗੀ ਹੋਈ ਹੈ ਵੀਰੇ, LCD ਲੱਗੀ ਹੋਈ ਹੈ।
ਹੈ ਜੀ, LCD ਲੱਗੀ ਦਿਖਾ ਦੀ ਜੀ LED। ਲਓ ਜੀ, ਬਠਿੰਡਾ ਨੰਬਰ, ਕਾਰ ਸਾਫ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸੰਧੂ ਤੇ ਛੋਟੇ ਸੰਧੂ ਬਾਈ ਦਾ ਭਰਾ।
Mobile number.
Mobile number screen ਤੇ ਲਾ ਦਾਂਗੇ ਜੀ। Okay bye.